ਮਾਲ ਕਸਟਮਾਈਜੇਸ਼ਨ ਚ ਕਰਦੇ ਹਾਂ। ਮੈਂ ਤੁਸੀਂ ਕੋਈ ਵੀ ਡਿਜ਼ਾਈਨ ਸਾਨੂੰ ਕੱਢ ਕੇ ਦਿਓ, ਆਪਦੀ ਕੋਠੀ ਦੇ ਮੁਤਾਬਕ, ਆਪਦੇ ਆਰਕੀਟੈਕਟ ਦੇ ਮੁਤਾਬਕ, ਉਹ ਤਿਆਰ ਕਰਕੇ ਅਸੀਂ ਤੁਹਾਨੂੰ ਦਵਾਂਗੇ। ਸੋਲਾਂ ਸਤਾਰਾਂ ਸਾਲ ਤੋਂ ਇਸ ਲਾਈਨ 'ਚ ਹਾਂ। ਅਸੀਂ ਟੋਟਲੀ ਸਾਰਾ ਫਰਨੀਚਰ ਆਪਦੇ ਹੱਥੀਂ, ਆਪਦੇ ਕਾਰੀਗਰਾਂ ਦੇ ਥਰੂ ਆਪਦੀ ਫੈਕਟਰੀ ਤਿਆਰ ਕਰਦੇ।
ਠੀਕ ਹੈ ਜੀ। ਜੀ।
ਪਹਿਲੀ ਗੱਲ ਤਾਂ ਸਾਰਾ ਸਾਗਵਾਨ ਦਾ, ਐਮਪੀ ਟੀਕ ਦਾ ਤਿਆਰ ਹੋਊਗਾ ਜੀ। ਅਸੀਂ ਕੋਈ ਵੀ ਹੋਰ ਲੱਕੜ ਯੂਜ਼ ਨਹੀਂ ਕਰਦੇ।
ਠੀਕ ਹੈ ਜੀ।
ਉਹ ਕੱਪੜਾ ਸਰ, ਅਸੀਂ ਤਿੰਨ ਬ੍ਰਾਂਡ 'ਚ ਡੀਲ ਕਰਦੇ ਹਾਂ, A B N, V and J and D three. Brand ਤੋਂ ਬਿਨਾਂ ਕੋਈ ਵੀ ਕੱਪੜਾ ਯੂਜ਼ ਨਹੀਂ ਕਰਦੇ। ਕੱਪੜਾ ਬਾਜ਼ਾਰ ਤੋਂ ਸੌ ਰੁਪਏ ਮੀਟਰ ਵੀ ਮਿਲ ਜਾਂਦਾ, ਪੰਜਾਹ ਰੁਪਏ ਮੀਟਰ ਮਿਲ ਜਾਂਦਾ, ਦੋ ਸੌ ਰੁਪਏ ਮੀਟਰ ਮਿਲ ਜਾਂਦਾ।
ਠੀਕ ਹੈ ਜੀ।
ਇਹ ਸਰ ਨਵਾਂ ਕੱਪੜਾ ਹੋਇਆ, ਬੁਕਲੇ ਫੈਬਰਿਕ ਕਹਿੰਦੇ ਆ ਇਹਨੂੰ। ਸਾਰੇ ਬੈੱਡ ਸਾਗਵਾਨ 'ਚ ਤਿਆਰ ਨੇ ਆਪਣੇ।
ਠੀਕ ਹੈ ਜੀ।
ਤੇ ਪਲਾਈ ਆਪਾਂ ਜਿਹੜੀ ਯੂਜ਼ ਕਰਾਂਗੇ, ਉਹ ਉੱਨੀ ਐਮ ਐਮ ਯੂਜ਼ ਕਰਾਂਗੇ, ਵਾਟਰਪ੍ਰੂਫ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਨਾ ਉਹ ਸ਼ੋਰੂਮ ਦੇ ਵਿੱਚ ਲੈ ਕੇ ਆਏ ਆ ਜਿੱਥੇ ਤੁਹਾਨੂੰ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਇਨ ਹਾਊਸ, ਮਤਲਬ ਫੈਕਟਰੀ ਦੇ ਵਿੱਚੋਂ ਆਪਦੀ ਦੇ ਵਿੱਚੋਂ ਤਿਆਰ ਹੋਏ ਸੋਫੇ, ਫਰਨੀਚਰ ਤੁਹਾਨੂੰ ਸਾਰਾ ਮਿਲੂਗਾ। ਤੇ ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਰੇ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਤੁਹਾਨੂੰ ਪ੍ਰੋਡਕਟ ਮਿਲਣਗੇ। ਕੋਈ ਵੀ ਤੁਹਾਡੀ ਸਿਲੈਕਸ਼ਨ ਹੈ ਵੀ ਆਪਾਂ ਕਸਟਮਾਈਜ਼ ਕਰਨਾ, ਆਹ ਚੀਜ਼ ਸਾਨੂੰ ਐਂ ਚਾਹੀਦੀ ਆ, ਤਾਂ ਉਹ ਉਸ ਤਰੀਕੇ ਨਾਲ ਵੀ ਬਾਈ ਹੋਰੀ ਤਿਆਰ ਕਰ ਦਿੰਦੇ ਨੇ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਪਹਿਲਾਂ ਤਾਂ ਸੁਪਰ ਫਰਨੀਚਰ ਆਉਣ ਤੇ ਬਹੁਤ ਬਹੁਤ ਧੰਨਵਾਦ ਬਾਈ ਜੀ।
ਜੀ ਜੀ, ਧੰਨਵਾਦ ਜੀ, ਧੰਨਵਾਦ ਬਾਈ ਜੀ। ਸੁਪਰ ਫਰਨੀਚਰ ਦੀ ਪਹਿਲਾਂ ਲੋਕੇਸ਼ਨ ਦੱਸ ਦਈਏ ਆਪਾਂ ਕਿੱਥੇ ਪੈਂਦਾ।
ਇਹ ਬਾਈ ਜੀ ਮਾਨਸਾ ਰੋਡ ਤੇ ਹੈਗਾ, ਨੀਅਰ ਰਾਜਾ ਹੁੰਡਿਆਈ ਦੇ ਕੋਲੇ ਹੈ ਜੀ, ਅੰਡਰਬ੍ਰਿਜ ਦੇ ਕੋਲੇ, ਹਾਂਜੀ, ਬਠਿੰਡੇ ਵਿੱਚ।
ਠੀਕ ਹੈ ਜੀ, ਬਠਿੰਡਾ ਜੀ। ਜੀ ਬਾਈ, ਜੇ ਗੱਲ ਕਰੀਏ ਨਾ, ਅੱਜ ਕੱਲ੍ਹ ਫਰਨੀਚਰ ਦੀ ਸ਼ਾਪਸ ਮਤਲਬ ਜੇ ਕਹਿ ਦਈਏ ਹਰ ਇੱਕ ਸਿਟੀ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਹੈ, ਪਰ ਦੂਜਿਆਂ ਨੂੰ ਆਪਣਾ ਜੇ ਕਹਿ ਦਈਏ ਸੁਪਰ ਫਰਨੀਚਰ ਦੀ ਕੀ ਵੱਖ ਬਣਾਉਂਦੀ ਆ?
ਠੀਕ ਹੈ ਜੀ। ਸਰ, ਵੱਖ ਬਣਾਉਣ ਦੇ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ।
ਜੀ।
ਪਹਿਲੀ ਚੀਜ਼ ਤਾਂ ਸਾਡਾ ਐਕਸਪੀਰੀਅੰਸ ਹੈ ਸਰ। ਅਸੀਂ ਸੋਲਾਂ ਸਤਾਰਾਂ ਸਾਲ ਤੋਂ ਇਸ ਲਾਈਨ 'ਚ ਹਾਂ। ਅਸੀਂ ਟੋਟਲੀ ਸਾਰਾ ਫਰਨੀਚਰ ਆਪਦੇ ਹੱਥੀਂ, ਆਪਦੇ ਕਾਰੀਗਰਾਂ ਦੇ ਥਰੂ ਆਪਦੀ ਫੈਕਟਰੀ ਤਿਆਰ ਕਰਦੇ ਹਾਂ।
ਠੀਕ ਹੈ ਜੀ। ਜੀ।
ਕੋਈ ਵੀ ਪ੍ਰੋਡਕਟ ਬਾਹਰੋਂ ਲੈ ਕੇ ਨਹੀਂ ਵੇਚਦੇ ਹਾਂ।
ਠੀਕ ਹੈ ਬਾਈ ਜੀ।
ਦੂਜੀ ਸਾਡੀ ਖਾਸੀਅਤ ਕੀ ਹੈ, ਅਸੀਂ ਸਾਰਾ ਮਾਲ ਕਸਟਮਾਈਜੇਸ਼ਨ ਚ ਕਰਦੇ ਹਾਂ। ਮੈਂ ਤੁਸੀਂ ਕੋਈ ਵੀ ਡਿਜ਼ਾਈਨ ਸਾਨੂੰ ਕੱਢ ਕੇ ਦਿਓ, ਆਪਦੀ ਕੋਠੀ ਦੇ ਮੁਤਾਬਕ, ਆਪਦੇ ਆਰਕੀਟੈਕਟ ਦੇ ਮੁਤਾਬਕ, ਉਹ ਤਿਆਰ ਕਰਕੇ ਅਸੀਂ ਤੁਹਾਨੂੰ ਦਵਾਂਗੇ।
ਮਤਲਬ ਕੋਈ ਵੀ ਮੈਨੂੰ ਆਰਕੀਟੈਕਟ ਨੇ ਕਹਿਤਾ ਵੀ ਇੱਥੇ ਆਹ ਚੀਜ਼ ਲੱਗੂਗੀ, ਇਸ ਤਰੀਕੇ ਦਾ ਇਸ ਕਲਰ ਦਾ ਕੱਪੜਾ ਲੱਗੂਗਾ, ਉਹ ਸਾਰਾ ਕਸਟਮਾਈਜ਼ Available options.
ਹਾਂਜੀ ਹਾਂਜੀ, ਉਹ ਸਾਰਾ ਲਗੋ। ਹਾਂਜੀ ਸਰ, ਹਾਂਜੀ।
ਠੀਕ ਹੈ ਜੀ। ਤੇ ਬਾਈ ਜੇ ਹੁਣ ਗੱਲ ਕਰੀਏ, ਇਹ ਆਪਣਾ ਸੈਕਸ਼ਨ ਆ ਗਿਆ ਜਿਹੜਾ ਕਾਰਵਿੰਗ ਦਾ ਸੈਕਸ਼ਨ।
ਕਾਰਵਿੰਗ ਸੋਫਿਆਂ ਦਾ ਜੀ।
ਠੀਕ ਹੈ ਜੀ। ਇਹਦੇ ਵਿੱਚ ਕਿਹੜੀਆਂ ਕਿਹੜੀਆਂ ਆਪਾਂ ਨੂੰ ਜੇ ਦੇਖਣ ਨੂੰ ਮਿਲਣਗੇ ਜਿਹੜੇ ਪ੍ਰੋਡਕਟ?
ਕਾਰਵਿੰਗ ਚ ਬਾਈ ਜੀ, ਜਿਵੇਂ ਕਾਰਵਿੰਗ ਸੋਫਾ, ਪਹਿਲੀ ਗੱਲ ਤਾਂ ਸਾਰਾ ਸਾਗਵਾਨ ਦਾ, ਐਮਪੀ ਟੀਕ ਦਾ ਤਿਆਰ ਹੋਊਗਾ ਜੀ। ਅਸੀਂ ਕੋਈ ਵੀ ਹੋਰ ਲੱਕੜ ਯੂਜ਼ ਨਹੀਂ ਕਰਦੇ, ਸਾਰੀ ਸਾਗਵਾਨ ਚ ਐਮਪੀ ਟੀਕ ਹੋਏਗੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪਾਲਿਸ਼ ਵਿੱਚ ਏਸ਼ੀਅਨ, ਬਰਜਰ ਜਾਂ ਐਕਜ਼ੋਨੋਵਲ ਦੀ ਡਿਊਲਕਸ ਦੀ ਹੋਏਗੀ, ਪੀਯੂ ਹੋਏਗੀ ਸਰ, ਤੇ ਬ੍ਰਾਂਡਡ।
ਠੀਕ ਹੈ ਜੀ। ਪਾਲਿਸ਼ ਵੀ ਪੂਰੀ ਬ੍ਰਾਂਡਡ ਹੋਊਗੀ ਜੀ।
ਜਿਹੜੀ ਗੱਦੀ ਹੈ ਜੀ, ਉਹ ਸਲੀਪ ਬੈਲ ਦੀ ਹੋਏਗੀ ਜੀ, ਚਾਲੀ ਡੈਂਸਿਟੀ ਐਚ ਆਰ ਉਹ ਯੂਜ਼ ਕਰਦੇ ਹਾਂ ਆਪਾਂ, ਜਿਹਦੀ ਪੰਜ ਸਾਲ ਦੀ ਕੰਪਨੀ ਵਾਰੰਟੀ ਦਿੰਦੀ ਹੈ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਤੋਂ ਬਾਅਦ ਕੱਪੜਾ ਸਰ, ਅਸੀਂ ਤਿੰਨ ਬ੍ਰਾਂਡ 'ਚ ਡੀਲ ਕਰਦੇ ਹਾਂ, A B N, V and J and D three. ਤੇ ਡੀ ਥ੍ਰੀ ਉਹ ਦੁਬਈ ਦਾ ਬ੍ਰਾਂਡ ਹੈ, ਵੀ ਐਂਡ ਜੇ ਬੰਬੇ ਦਾ ਬ੍ਰਾਂਡ ਹੈ ਜੀ, ਤੇ A B N ਵੀ ਬੰਬੇ ਦਾ ਬ੍ਰਾਂਡ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਬ੍ਰਾਂਡ ਤੋਂ ਬਿਨਾਂ ਕੋਈ ਵੀ ਕੱਪੜਾ ਯੂਜ਼ ਨਹੀਂ ਕਰਦੇ। ਕੱਪੜਾ ਬਾਜ਼ਾਰ ਤੋਂ ਸੌ ਰੁਪਏ ਮੀਟਰ ਵੀ ਮਿਲ ਜਾਂਦਾ, ਪੰਜਾਹ ਰੁਪਏ ਮੀਟਰ ਮਿਲ ਜਾਂਦਾ, ਦੋ ਸੌ ਰੁਪਏ ਮੀਟਰ ਮਿਲ ਜਾਂਦਾ, ਕਿਉਂਕਿ ਜਿਹੜੀ ਫਰਨੀਚਰ ਦੀ ਲਾਈਫ ਹੈ ਤੇ ਲੁੱਕ ਹੈ, ਉਹ ਕੱਪੜੇ ਨੇ ਦੇਣੀ ਹੈ।
ਠੀਕ ਹੈ ਜੀ।
ਕੱਪੜਾ ਆਪਾਂ ਬ੍ਰਾਂਡ 'ਚ ਹੀ ਲਾਉਣਾ, ਦੂਜਾ ਲਾਉਣਾ ਹੀ ਨਹੀਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇਹ ਹੈ ਜੀ।
ਮਤਲਬ ਜਿਹੜੀ ਲੱਕੜ ਤੇ ਪਾਲਿਸ਼ ਆ ਗਈ, ਇਹਨੇ ਤਾਂ ਲਾਈਫ ਦੇਣੀ ਦੇਣੀ ਹੈ, ਪਰ ਜਿਹੜੀ ਚੀਜ਼ ਲੁੱਕ ਚ ਆਉਂਦੀ ਆ ਉਹ ਕੱਪੜੇ ਨਹੀਂ ਆਪਣਾ ਸਾਰਾ ਜੇ ਕਹਿ ਦਈਏ ਘਰ ਦੀ ਲੁੱਕ ਦੇਣੀ ਹੈਗੀ।
ਹਾਂ, ਕੱਪੜੇ ਨਹੀਂ ਕਰਨੀ ਹੈ ਬਾਈ। ਹਾਂ,
ਤੇ ਸਭ ਤੋਂ ਵੱਡੀ ਗੱਲ, ਵੀ ਉਹ ਸਵਾਲ ਤਾਂ ਹੁਣ ਮੈਂ ਤੁਹਾਨੂੰ ਕਰਾਂਗਾ ਹੀ ਨਹੀਂ ਜਿਹੜਾ ਕਹਿੰਦੇ ਵੀ ਸਸਤਾ, ਸਸਤੇ ਵਾਲੀ ਚੀਜ਼ ਤਾਂ ਮਤਲਬ ਜੇ ਕਹਿ ਦਈਏ ਸਾਰਾ ਬ੍ਰਾਂਡ ਦੇ ਵਿੱਚ ਹੀ ਆਪਣੇ ਮਿਲਦਾ ਗਾ।
ਹੂੰ ਬ੍ਰਾਂਡ ਬ੍ਰਾਂਡ ਸਸਤੇ 'ਚ ਮੈਂ ਤੁਹਾਨੂੰ ਇੱਕ ਥੋੜ੍ਹਾ ਡਿਫਾਈਨ ਕਰਨਾ ਚਾਹੂੰਗਾ ਬਾਈ ਜੀ।
ਜੀ ਜੀ
ਸਸਤੇ 'ਚ ਆਪਾਂ ਲੋਕਲ ਚੀਜ਼ ਕੋਈ ਨਹੀਂ ਬਣਾਉਂਦੇ। ਸਸਤਾ ਜੇ ਆਪਾਂ ਕਵਾਂਗੇ ਤਾਂ ਇਹ ਕਹਿ ਸਕਦੇ ਹਾਂ, ਜੇ ਆਪਾਂ ਇਹਨੂੰ ਕੰਪੈਰੀਜ਼ਨ ਕਰਾਂਗੇ ਬਾਜ਼ਾਰ ਨਾਲੋਂ ਤਾਂ ਸਾਡੀ ਚੀਜ਼ ਬਾਜ਼ਾਰ ਨਾਲੋਂ ਵੀਹ ਪੱਚੀ ਪਰਸੈਂਟ ਘੱਟ ਹੋਊਗੀ।
ਠੀਕ ਹੈ ਜੀ।
ਉਹਦਾ ਰੀਜ਼ਨ ਕੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ ਜਦੋਂ ਸਾਡੀ ਫੈਕਟਰੀ ਵਿਜ਼ਿਟ ਕਰਾਵਾਂਗੇ।
ਠੀਕ ਹੈ ਜੀ।
ਸਾਡੇ ਕੋਲੇ ਮੁਲਾਜ਼ਮ ਘੱਟੋ ਘੱਟ ਸੌ ਤੋਂ ਡੇਢ ਸੌ ਮਿਸਤਰੀ ਹੈ, ਉਹਦੇ ਕਰਕੇ ਸਾਡੀ ਕੁਆਂਟੀਟੀ ਬਹੁਤ ਜ਼ਿਆਦਾ ਬਣਦੀ ਹੈ।
ਠੀਕ ਹੈ ਜੀ। ਜੀ।
ਦੂਜੀ ਗੱਲ, ਸਾਡੇ ਕੋਲੇ ਉਹ ਜਿਹੜੀ ਫੈਕਟਰੀ ਉਹ ਡੇਢ ਤੋਂ ਪੌਣੇ ਦੋ ਕਿੱਲਿਆਂ 'ਚ ਹੈ, ਜਿਹਦੇ ਕਰਕੇ ਅਸੀਂ ਚੀਜ਼ ਬਹੁਤ ਜਲਦੀ ਤੇ ਬਹੁਤ ਟਾਈਮ ਨਾਲ ਡਿਲੀਵਰ ਕਰਦੇ ਹਾਂ ਤੇ ਸਾਡੀ ਮੈਨੂਫੈਕਚਰਿੰਗ ਕਾਸਟ ਲੋਕਾਂ ਨਾਲੋਂ ਬਹੁਤ ਘੱਟ ਹੈ।
ਠੀਕ ਹੈ ਜੀ। ਠੀਕ ਹੈ ਜੀ।
ਲੋਕ ਹੁਣ ਜਿਵੇਂ ਕਾਰਵਿੰਗ ਸੋਫਾ ਇੱਕ ਜਾਂ ਦੋ ਪ੍ਰੋਡਿਊਸ ਕਰ ਸਕਦੇ, ਅਸੀਂ ਮਹੀਨੇ ਦੇ ਦਸ ਤੋਂ ਬਾਰਾਂ ਸੋਫੇ ਪ੍ਰੋਡਿਊਸ ਕਰ ਸਕਦੇ ਹਾਂ, ਤਾਂ ਹੀ ਸਾਡੀ ਕਾਸਟ ਬਾਜ਼ਾਰ ਨਾਲੋਂ ਘੱਟ ਹੈ।
ਠੀਕ ਹੈ ਜੀ। ਘੱਟ ਹੈ ਜੀ, ਮਤਲਬ ਮੇਨ ਇਨ ਹਾਊਸ ਆਪਣੀ ਫੈਕਟਰੀ ਵੱਡੀ ਆ।
ਇਹ ਰੀਜ਼ਨ ਹੈ। ਹਾਂਜੀ ਹਾਂਜੀ
ਤੇ ਬਾਈ ਆਹ ਜੇ ਦੇਖੀ ਟੇਬਲ ਬਹੁਤ ਸੋਹਣਾ ਬਣਾਇਆ, ਇਹ ਸਾਰੇ ਡਿਜ਼ਾਈਨ ਮਤਲਬ ਫਿਰ ਆਪਣੇ ਹੀ ਆਰਕੀਟੈਕਟ ਤਿਆਰ ਕਰਦਾ ਬਾਈ
ਹਾਂਜੀ ਹਾਂਜੀ ਬਾਈ ਜੀ, ਆਪਣੇ ਆਰਕੀਟੈਕਟ ਸੀ, ਬਾਕੀ ਐਕਸਪੀਰੀਅੰਸ ਹੈ। ਹੁਣ ਤੁਹਾਨੂੰ ਦੱਸਿਆ ਮੈਂ, ਸਾਨੂੰ ਵੀਹ ਸਾਲ ਦਾ ਤਜਰਬਾ ਹੋ ਗਿਆ ਸਰ, ਬਾਕੀ ਆਰਕੀਟੈਕਟਸ ਨਾਲ ਜੁੜੇ ਹੋਏ ਆ।
ਜੀ।
ਤੀਜੀ ਗੱਲ, ਸਾਡੇ ਕੋਲੇ ਕਾਰੀਗਰਾਂ ਦੀ ਟੀਮ ਬਹੁਤ ਵੱਡੀ ਹੈ, ਵੀਹ ਤੋਂ ਪੱਚੀ ਦਿਮਾਗ ਚੱਲਦੇ ਨੇ ਬਰਾਬਰ, ਫਿਰ ਇੱਕ ਚੀਜ਼ ਨਿਕਲ ਨਹੀਂ ਨਿਕਲ ਕੇ ਆਉਂਦੀ ਹੈ ਬਾਈ।
ਕੋਈ ਨਾ ਕੋਈ ਨਵੀਂ ਚੀਜ਼ ਨਿਕਲਦੀ ਹੈ ਜੀ। ਜੀ ਤੇ ਅੱਗੇ ਬਾਈ ਜਿਵੇਂ ਇਹ ਕੇਨ ਕੇਨ ਦੇ ਆ ਗਏ ਜੀ।
ਇਹ ਮੇਨ ਬਾਈ ਕੇਨ ਜੀ।
ਜੀ ਇਹ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਅੱਜ ਕੱਲ੍ਹ ਕਾਫੀ ਟ੍ਰੈਂਡਿੰਗ ਦੇ ਵਿੱਚ ਹੈ ਇਹ ਚੀਜ਼।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਹੋਰਾਂ ਕੋਲ ਉਸ ਤਰੀਕੇ ਦੀ ਕੋਈ ਚੇਅਰਸ ਲੈਣੀਆਂ ਨੇ ਤੇ ਉਹ ਸਾਰੇ ਤਰ੍ਹਾਂ ਦੇ ਜੇ ਕਹਿ ਦਈਏ ਵੀ ਜਿਹੇ ਜਿਹੀ ਤੁਹਾਨੂੰ ਤੁਸੀਂ ਆਪਸ਼ਨ ਦੇਖਣੀ ਚਾਹੁੰਦੇ ਹੋ ਨਾ, ਉਹ ਅਵੇਲੇਬਲ ਮਿਲੂਗੀ ਜੀ।
ਹਾਂਜੀ ਬਾਈ ਜੀ।
ਇਸ ਤੋਂ ਬਾਅਦ ਬਾਈ ਜੀ ਜੇ ਗੱਲ ਕਰੀਏ ਅੱਗੇ ਜੀ, ਇਹ ਕਲਰਫੁਲ ਆ ਗਏ ਜੀ।
ਹਾਂਜੀ, ਇਹ ਪੇਸਟਲ ਕਲਰ ਦੇ ਆ ਗਏ ਸਰ, ਆਪਾਂ ਕਹਿੰਦੇ ਇਹਨਾਂ ਨੂੰ।
ਠੀਕ ਹੈ ਜੀ।
ਅੱਜ ਕੱਲ੍ਹ ਇਹਨਾਂ ਦਾ ਵੀ ਟ੍ਰੈਂਡ ਹੈਗਾ ਸਰ, ਆਰਕੀਟੈਕਟਸ ਦੇ ਹਿਸਾਬ ਨਾਲ ਜਿਸ ਤਰ੍ਹਾਂ ਕਸਟਮਰ।
ਮਤਲਬ ਘਰ ਦੇ ਜਿਵੇਂ ਰੰਗ ਵਗੈਰਾ ਹੁੰਦਾ ਅੰਦਰ ਇੰਟੀਰੀਅਰ ਦੇ ਵਿੱਚ ਇਹ ਫਿੱਟ ਬਹਿੰਦੇ ਨੇ ਚੀਜ਼ਾਂ।
ਹਾਂਜੀ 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 ਉਸ ਹਿਸਾਬ ਨਾਲ ਫਿੱਟ ਬਹਿੰਦੇ ਆ ਸਰ।
ਠੀਕ ਹੈ ਸਰ। ਤੇ ਲਓ ਵੀ ਦੋਸਤੋ, ਕਾਰਵਿੰਗ ਵਾਲੇ ਸੋਫੇ ਹੋ ਗਏ, ਕਾਰਵਿੰਗ ਵਾਲੀਆਂ ਚੀਜ਼ਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਬਾਈ ਜੀ ਇੱਕ ਆਹ ਦੋ ਛੋਟੀਆਂ ਜਿਹੀਆਂ ਕੁਰਸੀਆਂ ਪਈਆਂ, ਇਹ ਬੜੀਆਂ ਪਿਆਰੀਆਂ ਬਣਾਈਆਂ।
ਹਾਂਜੀ ਹਾਂਜੀ ਬਾਈ ਜੀ, ਇਹ ਬੈੱਡਰੂਮ ਚੇਅਰਸ ਹੈ ਜੀ, ਜਿੱਥੇ ਸਪੇਸ ਘੱਟ ਹੈ ਆਪਾਂ ਨੂੰ ਈਜ਼ੀ ਕੈਰੀ ਕਰ ਸਕਦੇ ਹਾਂ, ਈਜ਼ੀ ਟੂ ਯੂਜ਼ ਹੈ ਜੀ ਸਰ।
ਠੀਕ ਹੈ ਜੀ।
ਸਾਗਵਾਨ 'ਚ ਸਾਰੀ ਬਣੀ ਹੋਈ ਹੈ, ਪੀਯੂ ਪਾਲਿਸ਼ ਹੈ ਜੀ।
ਠੀਕ ਹੈ ਜੀ।
ਆਪਣਾ ਕੋਈ ਵੀ ਪ੍ਰੋਡਕਟ ਸਰ ਪੀਯੂ ਪਾਲਿਸ਼ ਤੋਂ ਬਿਨਾਂ ਨਹੀਂ ਹੋਏਗਾ, ਨਾ ਅਸੀਂ ਕਰਦੇ ਹਾਂ।
ਠੀਕ ਹੈ ਜੀ।
ਜੇ ਕੋਈ ਸਾਨੂੰ ਕਹਿ ਵੀ ਦਵੇ ਵੀ ਬਣਾ ਦਿਓ, ਅਸੀਂ ਤਾਂ ਵੀ ਨਹੀਂ ਬਣਾਉਂਦੇ, ਸਾਡੇ ਵੱਲੋਂ ਸੌਰੀ ਹੈ।
ਠੀਕ ਹੈ ਜੀ।
ਕਿਉਂਕਿ ਰੀਜ਼ਨ ਕੀ ਹੈ, ਸਾਡੇ ਕਾਰੀਗਰਾਂ ਦੇ ਅਸੀਂ ਹੱਥ ਪੰਜ ਸੱਤ ਸਾਲਾਂ ਦੀ ਮਿਹਨਤ ਨਾਲ ਸੈੱਟ ਕੀਤੇ ਹੋਏ ਪੀਯੂ ਤੇ, ਅਸੀਂ ਉਹ ਹੱਥ ਨੂੰ ਵਿਗਾੜਨਾ ਨਹੀਂ ਚਾਹੁੰਦੇ।
ਠੀਕ ਹੈ ਜੀ। ਵਿਗਾੜਨਾ ਨਹੀਂ ਚਾਹੁੰਦੇ, ਬਿਲਕੁਲ ਜੀ।
ਹਾਂਜੀ
ਤੇ ਆ ਜਾਓ ਬਾਈ ਜੀ, ਇਹ ਬਾਈ ਦੂਸਰਾ ਸੈਕਸ਼ਨ ਆ ਜਾਂਦਾ ਗਾ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਆਪਾਂ ਨੂੰ ਦੇਖਣ ਨੂੰ ਮਿਲਣਗੇ ਦਰਸ਼ਕਾਂ ਨੂੰ ਜੀ?
ਸਰ, ਪਹਿਲਾਂ ਤਾਂ ਮਾਡਰਨ ਸੋਫਾ ਆ ਗਿਆ ਜੀ, ਇਹਨੂੰ ਮਾਡਰਨ ਵੀ ਕਹਿੰਦੇ ਆਪਾਂ, ਫੁੱਲ ਭਰਾਈ ਵਾਲਾ ਸੋਫਾ ਵੀ ਕਹਿ ਦਿੰਦੇ ਆ ਜੀ ਇਹਨੂੰ।
ਠੀਕ ਹੈ ਜੀ।
ਉਹ ਸੋਫੇ ਸਰ ਤਿਆਰ ਨੇ ਸਾਰੇ ਇਹ।
ਜੀ
ਜਿਵੇਂ ਆਹ ਸੋਫਾ ਦੇਖੋ ਸਰ, ਪੂਰਾ ਐਂਟੀਕ ਪੀਸ, ਵਧੀਆ ਤਰੀਕੇ ਨਾਲ ਤਿਆਰ ਕੀਤਾ ਹੋਇਆ ਪੀਸ ਹੈ। ਕੱਪੜਾ ਸਾਰਾ ਇਹ 'ਚ ਡੀ ਥ੍ਰੀ ਦਾ ਲੱਗਿਆ ਹੋਇਆ, ਗੱਦੀ ਚਾਲੀ ਡੈਂਸਿਟੀ ਪਾਈ ਵੀ ਹੈ, ਸਾਰੀ ਅਸੈਸਰੀਜ਼ ਵਧੀਆ ਇਟਲੀ ਮੇਡ ਲਾਈ ਵੀ ਹੈ ਜੀ ਇਹ 'ਚ।
ਬਿਲਕੁਲ ਜੀ। ਜੀ ਜੀ ਕਿਆ ਬਾਤ ਹੈ ਜੀ।
ਮਤਲਬ ਜਿਹੜੀ ਇੱਕ ਸ਼ਬਦ ਕਹੀ ਨਾ ਮੈਨੂੰ ਬਈ, ਜਦੋਂ ਕੋਠੀਆਂ ਜਾਂਦਾ ਇੰਪੋਰਟਡ ਸ਼ਬਦ ਮੈਨੂੰ ਮਿਲ ਜਾਂਦਾ ਸੁਣਨ ਨੂੰ, ਪਰ ਉਹ ਹੁਣ ਤੁਸੀਂ ਖਤਮ ਕਰਤਾ।
ਹਾਂ, ਖਤਮ ਕਰਤਾ।
ਮਤਲਬ ਵੀ ਜਿਹੜੀ ਚੀਜ਼ ਤੁਸੀਂ ਚਾਹੇ ਆਨਲਾਈਨ ਦੇਖ ਲਈ, ਕਿਸੇ ਆਪਣੀ ਵੀਡੀਓ 'ਚ ਦੇਖ ਲਈ, ਬਾਈ ਨੂੰ ਫੋਟੋ ਦਿਖਾ ਦਿਓ, ਉਹੀ ਚੀਜ਼ ਮਿਲੂਗੀ ਤੇ ਮਿਲੂ ਵੀ ਸਾਰਾ ਕੁਝ ਬ੍ਰਾਂਡ ਦੇ ਵਿੱਚ ਜੀ।
ਹਾਂ, ਉਹੀ ਤਿਆਰ ਹੋ ਬ੍ਰਾਂਡ, ਲੋਕਲ ਨਹੀਂ ਸਰ ਆਪਾਂ ਕਰਦੇ।
ਇਹਦਾ ਬਾਈ ਕੱਪੜਾ ਵੀ ਬਹੁਤ ਪਿਆਰਾ, ਇਹ ਕੀ ਚੀਜ਼ ਆ ਗਈ ਜੀ?
ਇਹ ਸਰ ਨਵਾਂ ਕੱਪੜਾ ਹੋਇਆ, ਬੁਕਲੇ ਫੈਬਰਿਕ ਕਹਿੰਦੇ ਆ ਇਹਨੂੰ।
ਠੀਕ ਹੈ ਜੀ,
ਇਹ ਸਰ ਬਹੁਤ ਪ੍ਰੀਮੀਅਮ ਲੁੱਕ 'ਚ ਦਿੰਦਾ, ਮਾਡਰਨ ਹਾਊਸਿਸ ਚੱਲਦਾ ਜਿਵੇਂ ਜਿਹੜਾ ਬਿਲਕੁਲ ਮਾਡਰਨ ਟਾਈਪ ਦਾ।
ਠੀਕ ਹੈ ਜੀ। ਇਹ ਮਤਲਬ ਨਾਰਮਲ ਨਾਲੋਂ ਪ੍ਰੀਮੀਅਮ ਦੇ ਵਿੱਚ ਆ ਗਿਆ ਹੋਰ।
ਹਾਂਜੀ, ਪ੍ਰੀਮੀਅਮ ਚ ਆ ਗਿਆ ਸਰ।
ਠੀਕ ਹੈ ਸਰ। ਇਸ ਤੋਂ ਇਲਾਵਾ ਸਰ ਇਹ ਸਾਰੇ ਕੱਪੜੇ ਆਪਾਂ ਨੂੰ ਆਪਸ਼ਨਸ ਨੇ ਵੀ ਆਪਾਂ ਕਿਹੜਾ ਲਵਾ ਸਕਦੇ ਹਾਂ।
ਹਾਂ ਸਰ, ਇਹ ਕੀ ਹੈ, ਰੋਲਸ ਨੇ ਜਿਹੜੇ ਰੈਗੂਲਰ ਕਲਰ ਸਾਡੇ ਕੋਲ ਵਿਕਦੇ ਨੇ ਸਰ, ਜਾਂ ਅਸੀਂ ਸੋਫਿਆਂ 'ਤੇ ਲਾਉਣੇ ਨੇ, ਉਹ ਅਸੀਂ ਰੋਲ 'ਚ ਮੰਗਾ ਲੈਂਦੇ ਹਾਂ ਵੀ ਰੈਗੂਲਰ ਵਿਕੀ ਜਾਣੇ ਨੇ, ਜਾਂ ਉਹ ਸੋਫੇ ਗਾਹਕ ਪਸੰਦ ਕਰਦਾ ਮੋਸਟਲੀ।
ਠੀਕ ਹੈ ਜੀ ਜੀ
ਇਹ ਹੈ ਸਾਰੇ ਬ੍ਰਾਂਡਸ ਦੇ ਹੀ ਹੈ, D three, V and J ਜਾਂ A B N ਦੇ ਸਰ।
ਠੀਕ ਹੈ ਜੀ।
ਜੇ ਕੋਈ ਬੰਦਾ ਕਹਿੰਦਾ ਮੈਨੂੰ ਵਧੀਆ ਆਪਸ਼ਨ ਜਾਂ ਕੋਈ ਹੋਰ ਉਹਦੇ ਕਲਰ ਹੋਰ ਪਸੰਦ ਨੇ, ਉਹ ਅਸੀਂ ਫਾਈਲਾਂ 'ਚ ਦਿਖਾਉਂਦੇ ਆ ਬਾਈ।
ਉਹ ਬੁੱਕਲੈਟ ਦੇ ਵਿੱਚੋਂ ਆਪਾਂ ਦਿਖਾ ਸਕਦੇ ਹਾਂ, ਹੈ ਉਹੀ ਕੰਪਨੀ ਹੈ ਜੀ।
ਹਾਂਜੀ ਹਾਂਜੀ, ਹੈ ਉਹੀ ਕੰਪਨੀਆਂ ਸਾਰੀਆਂ, ਲੋਕਲ ਕੁਛ ਨਹੀਂ ਹੈਗਾ ਜੀ।
ਠੀਕ ਹੈ ਸਰ। ਤੇ ਲਓ ਵੀ ਦੋਸਤੋ, ਇਧਰੋਂ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਬਾਈ ਡਾਈਨਿੰਗ ਤੇ ਆ ਗਏ ਜੀ।
ਡਾਈਨਿੰਗ ਰੇਂਜ ਹੈ ਸਰ ਇਹ ਸਾਰੀ, ਇਹ ਸਾਗਵਾਨ ਤੇ ਟਾਹਲੀ 'ਚ ਹੈ ਸਰ।
ਠੀਕ ਹੈ ਜੀ। ਟਾਹਲੀ ਦੀ ਸਰ ਜੇ ਗੱਲ ਕਰੀਏ, ਮਤਲਬ ਸਾਗਵਾਨ ਦੇ ਆਪਾਂ ਆਮ ਮਤਲਬ ਹਰ ਇੱਕ ਪ੍ਰੋਡਕਟ ਸਾਗਵਾਨ 'ਚ ਸੁਣਦੇ ਹਾਂ।
ਹਾਂਜੀ ਹਾਂਜੀ ਹਾਂਜੀ
ਟਾਹਲੀ ਇੱਕ ਟਾਈਮ ਸੀਗਾ ਵੀ ਟਾਹਲੀ ਦੇ ਲੋਕ ਪਹਿਲਾਂ ਬਹੁਤ ਪਸੰਦ ਕਰਦੇ ਸੀਗੇ, ਹੁਣ ਵੀ ਇਹ ਬਾਈ ਸੁੱਕੀ ਵਗੈਰਾ ਪੂਰੀ ਪ੍ਰੋਪਰ ਜੇ ਕਹਿ ਦਈਏ ਸੀਜ਼ਨਿੰਗ ਹੋਈ ਹੁੰਦੀ ਇਹਦੀ ਕੋਈ ਪ੍ਰੋਬਲਮ?
ਹਾਂਜੀ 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 ਟਾਹਲੀ ਸੀਜ਼ਲਿੰਗ ਕਰਕੇ ਲਾਉਣੇ ਆ ਸਰ। ਟਾਹਲੀ 'ਚ ਬਸ ਟਾਹਲੀ ਤੋਂ ਸਾਗਵਾਨ ਥੋੜ੍ਹਾ ਕਨਵਰਟ ਸਰ ਇਸ ਲਈ ਹੋ ਰਿਹਾ ਕਿਉਂਕਿ ਅੱਜ ਕੱਲ੍ਹ ਲੋਕ ਨਾ ਥੋੜ੍ਹਾ ਜਿਹਾ ਲਾਈਟ ਕਲਰ ਪਸੰਦ ਕਰਨ ਲੱਗ ਗਏ। ਟਾਹਲੀ ਜਿਹੜੀ ਕਾਲੀ ਹੋਊਗੀ ਉਹ ਤਾਂ ਡਾਰਕ ਗੂੜੀ ਹੋਊਗੀ।
ਉਹ ਗੂੜੀ ਹੁੰਦੀ ਹੈ।
ਅੱਜ ਕੱਲ੍ਹ ਦੇ ਆਰਕੀਟੈਕਟਸ ਜਾਂ ਮਾਡਰਨ ਹਾਊਸ ਵਾਲਾ ਥੋੜ੍ਹਾ ਰੰਗ ਲਾਈਟ ਹੋਵੇ। ਜਿਹੜੇ ਪੁਰਾਣੇ ਬਜ਼ੁਰਗ ਨੇ ਆਪਣੇ, ਉਹ ਅੱਜ ਕੱਲ੍ਹ ਵੀ ਅੱਜ ਵੀ ਟਾਹਲੀ ਲਾਈਕ ਕਰਦੇ ਆ ਕਿਉਂਕਿ ਰੰਗ ਕਾਲਾ ਉਹਦਾ।
ਠੀਕ ਹੈ ਜੀ, ਬਿਲਕੁਲ ਰੰਗ ਕਾਲਾ।
ਜਿਹੜੀ ਓਰੀਜਨਲ ਟਾਹਲੀ ਉਹ ਕਾਲੀ ਹੋਣੀ ਹੋਣੀ ਹੈ, ਤੁਹਾਨੂੰ ਪਤਾ ਹੀ ਹੈ ਵੈਸੇ।
ਮਤਲਬ ਲੋਕਾਂ ਦਾ ਇਹ ਸੋਚ ਹੈ ਜਿਹੜੀ ਉਹ ਕਲਰ ਦੇ ਅਕੋਰਡਿੰਗ ਬਦਲ ਗਈ, ਪਰ ਟਾਹਲੀ ਮਾੜੀ ਨਹੀਂ ਕਿਸੇ ਪਾਸੇ।
ਹਾਂ, ਅਕੋਰਡਿੰਗ ਬਦਲ ਗਏ। ਮਾੜੀ ਨਹੀਂ, ਮਾੜੀ ਨਹੀਂ ਟਾਹਲੀ
ਠੀਕ ਹੈ, ਠੀਕ ਹੈ ਸਰ। ਇਹਦੇ ਵਿੱਚ ਸਰ ਆਪਾਂ ਨੂੰ ਸਾਰੀਆਂ ਆਪਸ਼ਨ ਮਿਲ ਜਾਂਦੀਆਂ ਜਾਂ ਕਸਟਮਾਈਜ਼ ਦੇ ਹਿਸਾਬ ਨਾਲ?
ਜਿਹੜੇ ਮਰਜ਼ੀ ਸਰ, ਜਿਵੇਂ ਮਰਜ਼ੀ ਕਰਾਓ। ਇਹ ਵੀ ਕਸਟਮਾਈਜ਼ਡ ਹੀ ਹੈ ਸਰ। ਕਿਸੇ ਨੇ ਸਾਨੂੰ ਡਿਜ਼ਾਈਨ ਦਿੱਤਾ ਸੀ, ਉਹਦੇ ਬਣਾ ਕੇ ਅੱਠ ਸੀਟਰ ਲਾਇਆ, ਸਾਨੂੰ ਪਸੰਦ ਆ ਗਿਆ, ਅਸੀਂ ਕਿੱਥੇ ਲਾ ਲਿਆ, ਦੋ ਬਣਾ ਲਏ ਜੀ।
ਠੀਕ ਹੈ ਜੀ। ਤੇ ਮਾਰਬਲ ਵਗੈਰਾ ਸਰ ਜਿਹੜਾ ਉੱਪਰ ਲਾਉਣਾ ਜੀ, ਓਨੈਕਸ ਮਾਰਬਲ ਮਿਲਦਾ।
ਸਾਰਾ ਓਨੈਕਸ ਹੈ ਜੀ, ਸਾਰਾ ਓਨੈਕਸ ਹੈ ਸਰ।
ਠੀਕ ਹੈ ਜੀ। ਲਓ ਵੀ ਦੋਸਤੋ, ਚੈੱਕ ਕਰਿਓ, ਕੋਈ ਵੀ ਚੀਜ਼ ਪਸੰਦ ਆਉਂਦੀ ਹੈ ਫੋਟੋ ਖਿੱਚ ਕੇ ਬਾਈ ਉਹਨਾਂ ਨੂੰ WhatsApp ਕਰ ਦਿਓ ਤੇ ਤੁਹਾਡੇ ਘਰ ਦਾ ਸ਼ਿੰਗਾਰ ਬਣਨ ਲੱਗੇ ਟਾਈਮ ਨਹੀਂ ਲੱਗਣਾ। ਕੋਈ ਵੀ ਤੁਸੀਂ ਹੁੰਦਾ ਵੀ ਆਪਣੇ ਇੰਟੀਰੀਅਰ ਦੇ ਵਿੱਚ ਯਾਰ ਆਪਾਂ ਨੂੰ ਆਹ ਆਪਸ਼ਨ ਚਾਹੀਦੀ ਆ, ਤਾਂ ਉਹ ਵੀ ਤੁਹਾਨੂੰ ਬਾਈ ਹੋਰੀ ਅਵੇਲੇਬਲ ਕਰਾ ਦੇਣਗੇ। ਤੇ ਇਸ ਤੋਂ ਇਲਾਵਾ ਸਰ ਮੈਂ ਦੇਖ ਰਿਹਾ ਇੱਧਰ ਬੈੱਡ ਵਗੈਰਾ ਲੱਗੇ ਨੇ, ਤੇ ਇਹ ਕਿੰਗ ਸਾਈਜ਼ ਹੀ ਆ ਗਏ ਜੀ, ਤੇ ਕੀ ਇਹਨਾਂ 'ਚ ਫੀਚਰ?
ਹਾਂਜੀ ਹਾਂਜੀ, ਕਿੰਗ ਸਾਈਜ਼ ਸਰ ਇਹ ਸਾਗਵਾਨ ਦਾ ਹੀ ਹੈ ਸਰ, ਪੂਰਾ ਪ੍ਰੋਪਰ ਬਣਿਆ ਹੋਇਆ ਜੀ।
ਠੀਕ ਹੈ ਜੀ।
ਬਾਕੀ ਸਰ ਕਿੰਗ ਸਾਈਜ਼, ਇਹ ਤੋਂ ਵੱਡੇ ਸਾਈਜ਼ ਤੁਸੀਂ ਜਿਹੜੇ ਸਾਈਜ਼ ਤੋਂ ਬਣਾ ਸਕਦੇ ਹੋ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂ, ਉਹ ਤਾਂ ਕਸਟਮਾਈਜ਼ ਆਪਣੇ ਕੋਲੇ।
ਕਸਟਮਾਈਜ਼ ਜੀ ਆਪਣਾ ਸਰ ਜ਼ਿਆਦਾ ਜਿਹੜਾ ਕੰਮ ਹੈ ਕਸਟਮਾਈਜ਼ਡ ਕੰਮ ਹੀ ਹੈਗਾ।
ਠੀਕ, ਠੀਕ ਹੈ ਜੀ
ਆਪਦਾ ਡਿਜ਼ਾਈਨ ਤੋਂ ਰੈਡੀ ਕਰੋ ਸਰ, ਕੋਈ ਦਿੱਕਤ ਨਹੀਂ।
ਜੀ। ਤੇ ਇਸ ਤੋਂ ਅੱਗੇ ਚੱਲੀਏ ਸਰ ਫਿਰ ਇਹ ਅਲਮੀਰਾ ਵਗੈਰਾ ਦੀ ਆਪਸ਼ਨ ਵੀ ਹੈਗੀ ਹੈ ਜੀ?
ਹਾਂ ਸਰ, ਆਓ ਪਲੀਜ਼ ਸਰ। ਹਾਂਜੀ ਸਰ, ਇਹ ਵੀ ਸਾਰੀ ਸਰ ਸਾਗਵਾਨ ਪਲੱਸ ਵੀਨੀਅਰ ਤਿਆਰ ਹੋਈ ਵੀ ਹੈ।
ਤੇ ਜੀ
ਵੀਨੀਅਰ ਵੀ ਆਪਾਂ ਗ੍ਰੀਨ ਦਾ ਜਾਂ ਸੈਂਚੀ ਦਾ ਯੂਜ਼ ਕਰਦੇ ਹਾਂ, ਕੋਈ ਲੋਕਲ ਗੱਤੇ ਵਾਲਾ ਯੂਜ਼ ਨਹੀਂ ਕਰਦੇ।
ਠੀਕ ਹੈ ਸਰ।
ਸਰ ਇੱਕ ਇਹ ਵੀ ਅੰਗੀਠੀ ਟਾਈਪ ਜੀ।
ਹਾਂਜੀ, ਅੰਗੀਠੀ ਟਾਈਪ ਸਰ, ਇਹ ਵੀ ਸਾਗਵਾਨ ਚ ਹੈ ਸਰ ਸਾਰਾ ਪ੍ਰੋਡਕਟ।
ਜੀ, ਬਹੁਤ ਸੋਹਣਾ। ਤੇ ਅੱਜ ਕੱਲ੍ਹ ਕਾਫੀ
ਹਾਂ, ਬ੍ਰੇਕਫਾਸਟ ਕਾਊਂਟਰ ਤੇ ਸਰ ਜਾਂ ਬਾਰ ਕਾਊਂਟਰ ਤੇ ਚੱਲਦਾ।
ਜੀ, ਪਰ ਇਹ ਜ਼ਿਆਦਾਤਰ ਇੰਪੋਰਟਡ ਲੋਕ ਲੈ ਕੇ ਆ ਰਹੇ ਸੀਗੇ, ਪਰ ਆਪਣੇ ਕੋਲ ਇਹ ਵੀ ਆਪਸ਼ਨ ਅਵੇਲੇਬਲ ਹੈ।
ਨਹੀਂ, ਆਪਾਂ ਆਪਸ਼ਨ ਸਾਗਵਾਨ ਚ।
ਇਹਦੇ ਬਈ ਏਮ ਵਿੱਚ ਜਿਹੜਾ ਸਰ ਸਪਰਿੰਗ ਵਗੈਰਾ ਜੋ ਲੱਗਿਆ
ਨਹੀਂ ਨਹੀਂ, ਬੈਰਿੰਗ ਹੈ ਸਰ, ਦੇਸੀ ਬੈਰਿੰਗ ਬਣਾ ਕੇ ਲਾਇਆ ਹੋਇਆ ਜਿਹੜਾ ਖਰਾਬ ਹੀ ਨਹੀਂ ਹੁੰਦਾ।
ਖਰਾਬ ਹੀ ਨਹੀਂ ਹੁੰਦਾ।
ਉਹ ਸਪਰਿੰਗ ਸਪਰੁੰਗ ਵਾਲਾ ਕੰਮ ਹੀ ਕੱਢਤਾ।
ਠੀਕ ਹੈ, ਠੀਕ ਹੈ ਜੀ। ਲਓ ਵੀ ਦੋਸਤੋ, ਕਿਉਂਕਿ ਐਕਸਪੀਰੀਅੰਸ ਆ ਜਿਹੜਾ ਨਾ, ਐਕਸਪੀਰੀਅੰਸ ਨਾਲ ਹੀ ਪ੍ਰੋਡਕਟ ਆ ਜਿਹੜੇ ਨਵੇਂ ਫਲੈਕਸੀਬਲ ਤੇ ਲੌਂਗ ਲਾਈਫ ਵਾਲੇ ਬਣਦੇ ਨੇ, ਤੇ ਅੱਗੇ ਕੰਮ ਜੋ ਵੀ ਹੈਗਾ ਉਹ ਬ੍ਰਾਂਡਡ ਦੇ ਵਿੱਚ ਆ। ਬਾਈ ਜੀ ਇੱਧਰ ਸਾਰੇ ਬੈੱਡ ਦੀ ਰੇਂਜ ਆ ਗਈ ਜੀ।
ਸਾਰੀ ਬੈਂਡ ਸਰ।
ਜੀ ਇੱਕ ਵਾਰ ਬਾਈ ਥੋੜ੍ਹਾ ਜਿਹਾ ਦੱਸ ਦਈਏ ਇਹਨਾਂ ਬਾਰੇ ਵੀ ਕੀ ਕੁਆਲਿਟੀ ਰਹਿੰਦੀ ਹੈ ਜੀ।
ਸਰ ਸਰ ਮੋਸਟਲੀ ਇਹ ਸਾਰੇ ਬੈੱਡ ਸਾਗਵਾਨ 'ਚ ਤਿਆਰ ਨੇ ਆਪਣੇ, ਤੇ ਪਲਾਈ ਆਪਾਂ ਜਿਹੜੀ ਯੂਜ਼ ਕਰਾਂਗੇ ਉਹ ਉੱਨੀ ਐਮ ਐਮ ਯੂਜ਼ ਕਰਾਂਗੇ ਵਾਟਰਪ੍ਰੂਫ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬੈੱਡਾਂ 'ਚ ਆਪਾਂ ਮੋਸਟਲੀ ਕੋਸ਼ਿਸ਼ ਕਰਦੇ ਹਾਂ, ਜੇ ਕਸਟਮਰ ਦੇ ਬਜਟ ਦੀ ਕੋਈ ਇਸ਼ੂ ਨਹੀਂ, ਆਪਾਂ ਅੰਦਰ ਮਾਈਕਾ ਲਾ ਕੇ ਹੀ ਦਿੰਦੇ ਹਾਂ।
ਠੀਕ ਹੈ ਜੀ।
ਠੀਕ ਹੈ ਨਾ, ਵੀ ਉਹ ਅੰਦਰੋਂ ਰੰਗ ਰੁੰਗ ਮਾਰਨ ਦੀ ਕੋਸ਼ਿਸ਼ ਅਸੀਂ ਨਹੀਂ ਕਰਦੇ। ਜੇ ਕਸਟਮਰ ਦਾ ਬਜਟ ਹੈ ਨਹੀਂ, ਫਿਰ ਦੇਖੋ ਸਾਨੂੰ ਤਾਂ ਇਹ ਕੰਪਰੋਮਾਈਜ਼ ਕਰਨਾ ਪੈ ਜਾਂਦਾ। ਤੇ ਵੀਨੀਅਰ ਸਾਰਾ ਬ੍ਰਾਂਡ ਦਾ ਤੇ ਪਾਲਿਸ਼ ਆਪਣੀ ਪੀ ਯੂ ਹੈ ਸਰ।
ਪਰ ਠੀਕ ਹੈ ਜੀ,
ਕੁਆਲਿਟੀ 'ਚ ਕਿਸੇ ਪਾਸੇ ਵੀ ਕੰਪਰੋਮਾਈਜ਼ ਕਰਨ ਦਾ ਸਮਝੌਤਾ ਹੀ ਨਹੀਂ ਹੈ ਸਰ, ਸੋਚ ਹੀ ਨਹੀਂ ਹੈ, ਕਿਉਂਕਿ ਸਰ ਕੁਆਲਿਟੀ ਨਾਲ ਹੀ ਨਾਮ ਬਣਦਾ, ਤੇ ਜਿੰਨੀ ਕੁਆਲਿਟੀ ਵਧੀਆ ਦੇਵਾਂਗੇ ਉਨਾ ਹੀ ਆਪਣਾ ਬ੍ਰਾਂਡ ਆਪਦਾ ਬਣੇਗਾ ਸਰ।
ਠੀਕ ਹੈ ਸਰ, ਬਿਲਕੁਲ ਜੀ। ਮੇਨ ਗੱਲ, ਸਭ ਤੋਂ ਵੱਡੀ ਗੱਲ, ਜਦੋਂ ਪੁਰਾਣਾ ਕੋਈ ਵੀ ਐਕਸਪੀਰੀਅੰਸ ਪਰਸਨ, ਐਕਸਪੀਰੀਅੰਸ ਬਿਜ਼ਨਸ, ਉਹ ਤਾਂ ਹੀ ਅੱਗੇ ਵੱਧਦਾ ਜੇ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੁਆਲਿਟੀ ਤੇ ਆਪਾਂ ਭਰੋਸਾ ਕਰਦੇ ਹਾਂ।
ਹੂੰ ਹੂੰ ਹਾਂ ਹਾਂ।
ਜੀ ਸਰ।
ਹੁਣ ਤੁਹਾਨੂੰ ਮੈਂ ਇੱਕ ਛੋਟਾ ਜਿਹਾ ਸੋਫੇ ਬਾਰੇ ਦੱਸਣਾ ਚਾਹਾਂਗਾ ਸਰ। ਆਹ ਦੇਖੋ, ਇਹ ਲੋਕ ਸਾਰੇ ਬਾਹਰੋਂ ਲਿਆ ਕੇ ਵੇਚਦੇ ਨੇ, ਕਰਦੇ ਨੇ।
ਜੀ
ਬੇਸਿਕਲੀ ਇਟਲੀ ਦਾ ਡਿਜ਼ਾਈਨ ਹੈ ਇਹ ਸਾਰਾ।
ਠੀਕ ਹੈ ਜੀ,
ਆਪਾਂ ਫਰੇਮ ਇੱਥੇ ਬਣਾਇਆ, ਪਲਿਸਟਰ ਪਾਲਿਸ਼ ਇੱਥੇ ਹੋਈ ਹੈ, ਇਹਦੀ ਭਰਾਈ ਵੀ ਇੱਥੇ ਹੀ ਹੋਈ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਵੀ ਸਾਨੂੰ ਕਿਸੇ ਭਰਾ ਨੇ ਆਸਟ੍ਰੇਲੀਆ ਤੋਂ ਭੇਜਿਆ, ਉਹਦਾ ਤਿਆਰ ਹੋ ਰਿਹਾ। ਕਾਪੀ ਕਰਕੇ ਆਪਾਂ ਉਹਨੂੰ ਬਣਾ ਕੇ ਐਟੀਟਿਊਡ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਸਾਡੇ ਏਰੀਏ 'ਚ ਮੈਨੂੰ ਨਹੀਂ ਲੱਗਦਾ ਸਰ ਕੋਈ ਪਲਿਸਟਰ ਪਾਲਿਸ਼ ਜਲਦੀ ਜਲਦੀ ਕਰਦਾ। ਆਪਣੀ ਸਾਰੀ ਪਲਿਸਟਰ ਪਾਲਿਸ਼ ਇਨ ਹਾਊਸ ਹੈ।
ਕਿਆ ਬਾਤ ਹੈ ਜੀ।
ਹਾਂਜੀ
ਤੇ ਬਾਈ ਜੀ ਜਿਵੇਂ ਤੁਸੀਂ ਆਸਟ੍ਰੇਲੀਆ ਦੀ ਗੱਲ ਕਰੀ, ਮੰਨ ਲਓ ਹੁਣ ਬਾਹਰ ਵਾਲੇ ਮਿੱਤਰ ਵੀ ਆਪਣੇ ਨਾਲ ਬਹੁਤ ਜੁੜੇ ਆ, ਬਾਹਰ ਜੇ ਫਰਨੀਚਰ ਮੰਗਵਾਉਣਾ ਚਾਹੁੰਦੇ ਉਹਦੇ ਵੀ ਸਾਰੀ ਸਰਵਿਸ ਹੈਗੀ
ਹਾਂਜੀ ਸਰ, ਆਪਣੇ ਦੋ ਕੰਟੇਨਰ ਆਲਰੇਡੀ ਪ੍ਰੋਸੈਸ 'ਚ ਨੇ। ਇੱਕ ਤਾਂ ਇਸ ਮਹੀਨੇ ਦੇ ਪੰਦਰਾਂ ਨੂੰ ਲੋਡਿੰਗ ਹੈ, ਇੱਕ ਸਰ ਪੰਦਰਾਂ ਨਵੰਬਰ ਨੂੰ ਲੋਡਿੰਗ ਹੈ, ਪੰਦਰਾਂ ਜਾਂ ਵੀਹ ਨਵੰਬਰ ਦੇ ਵਿੱਚ ਵਿੱਚ ਲੋਡਿੰਗ ਹੈ।
ਜੀ।
ਇੱਕ ਆਸਟ੍ਰੇਲੀਆ ਜਾ ਰਿਹਾ, ਕੈਨੇਡਾ ਜਾ ਰਿਹਾ ਸਰ।
ਠੀਕ ਹੈ ਜੀ। ਜੀ ਤੇ ਬਾਈ ਜੀ ਕਿੰਨਾ ਟਾਈਮ ਪਹਿਲਾਂ ਆਪਾਂ ਨੂੰ ਜੇ ਕਹਿ ਦਈਏ ਬਾਹਰਲਿਆਂ ਨੂੰ ਆਰਡਰ ਦੇਣਾ ਪਊ, ਕਿਉਂਕਿ ਤਿਆਰ ਵੀ ਹੁੰਦਾ ਫਿਰ ਕੰਟੇਨਰ ਦੀ ਬੁਕਿੰਗ ਦਾ?
ਸਰ ਤਿੰਨ ਤੋਂ ਚਾਰ ਮਹੀਨੇ ਮਿਨੀਮਮ ਚਾਹੀਦੇ ਨੇ ਤਿਆਰ ਕਰਨ ਨੂੰ।
ਠੀਕ ਠੀਕ ਹੈ ਜੀ,
ਉਸ ਹਿਸਾਬ ਨਾਲ ਅਸੀਂ ਆਰਡਰ ਲੈਣੇ ਵੀ ਇਦੋਂ ਘੱਟ ਟਾਈਮ 'ਚ ਸਰ ਕੁਆਲਿਟੀ ਵਾਲੀ ਚੀਜ਼ ਨਹੀਂ ਬਣ ਸਕਦੀ।
ਠੀਕ ਹੈ ਜੀ, ਕਿਉਂਕਿ ਪਾਲਿਸ਼ ਨੇ ਵੀ ਟਾਈਮ ਲੈਣਾ ਜੀ।
ਫਿਰ ਉਹ ਤਾਂ ਜੋੜ ਤੋੜ ਵਾਲਾ ਕੰਮ ਹੋਊਗਾ। ਹਾਂਜੀ ਹਾਂਜੀ ਹਾਂਜੀ, ਉਹ ਤਾਂ ਜੋੜ ਘੜੋ ਵਾਲਾ ਕੰਮ ਹੋਵੇ, ਇੱਧਰੋਂ ਲੈ ਕੇ ਉੱਧਰੋਂ ਕਰ ਦੋ, ਉਹ ਕੰਮ ਆਪਾਂ ਨੇ ਹੈ ਨਹੀਂ ਸਰ, ਸਿਸਟਮ 'ਚ ਹੀ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ ਜੀ। ਲਓ ਵੀ ਮਿੱਤਰੋ, ਹੁਣ ਲੈ ਕੇ ਚੱਲਦੇ ਤੁਹਾਨੂੰ ਫੈਕਟਰੀ ਦੇ ਵਿੱਚ, ਜਿੱਥੇ ਸਾਰਾ ਹੀ ਫਰਨੀਚਰ ਤਿਆਰ ਹੁੰਦਾ ਹੈਗਾ, ਕਿਵੇਂ ਪਾਲਿਸ਼ ਹੁੰਦੀ ਆ, ਕਿਸ ਤਰ੍ਹਾਂ ਲੱਕੜ ਨੂੰ ਕਿਹੜੀ ਲੱਕੜ ਲੱਗਦੀ ਆ, ਸਾਰੇ ਇੱਕ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਮਿੱਤਰ ਆਪਣੇ ਨਾਲ ਬਾਹਰਲੇ ਜੁੜੇ ਹੋਏ ਨੇ ਉਹਨਾਂ ਲਈ ਬਾਈ ਹੋਰਾਂ ਨੇ ਤੋਹਫਾ ਹੀ ਦਿੱਤਾ ਵੀ ਤੁਸੀਂ ਇੱਥੋਂ ਸਿਲੈਕਟ ਕਰ ਲਓ, ਚਾਹੇ ਫੋਟੋ ਸਕਰੀਨਸ਼ਾਟ ਭੇਜ ਦਿਓ, ਚਾਹੇ ਤੁਸੀਂ ਆਨਲਾਈਨ ਕੋਈ ਵੀ ਇਮੇਜ ਭੇਜ ਦਿਓ, ਮੈਨੂੰ ਆਹ ਚੀਜ਼ ਚਾਹੀਦੀ, ਇੰਨੀਆਂ ਕੁਰਸੀਆਂ ਇੰਨੇ ਟੇਬਲ, ਮੈਨੂੰ ਆਹ ਪ੍ਰੋਡਕਟ ਚਾਹੀਦਾ, ਤਾਂ ਬਾਈ ਹੋਰਾਂ ਨੂੰ ਉਸ ਤਰੀਕੇ ਨਾਲ ਤੁਸੀਂ ਆਰਡਰ ਦੇ ਸਕਦੇ ਹੋ। ਮਤਲਬ ਪੂਰੀ ਦੁਨੀਆ ਦੇ ਕਿਤੇ ਵੀ ਤੁਹਾਨੂੰ ਪ੍ਰੋਡਕਟ ਚਾਹੀਦਾ, ਉੱਥੇ ਤੁਹਾਡੇ ਘਰੇ ਪ੍ਰੀਮੀਅਮ ਕੁਆਲਿਟੀ ਦਾ ਫਰਨੀਚਰ ਜਿਹੜਾ ਪਹੁੰਚੂਗਾ। ਬਾਈ ਜੀ ਚੱਲੀਏ ਫਿਰ ਫੈਕਟਰੀ 'ਚ ਜੀ।
ਹਾਂਜੀ ਬਾਈ।
ਹਾਂਜੀ ਬਾਈ, ਬਹੁਤ ਵਧੀਆ ਲੱਗਿਆ, ਬਹੁਤ ਸਾਰੇ ਪ੍ਰੋਡਕਟ ਜਿਹੜੇ ਤੁਸੀਂ ਦਿਖਾਏ ਤੇ ਉਹ ਆਪਣੇ ਇਨ ਹਾਊਸ ਇੱਥੇ ਫੈਕਟਰੀ ਦੇ ਵਿੱਚ ਤਿਆਰ ਹੁੰਦੇ ਸਾਰੇ।
ਠੀਕ ਹੈ ਬਾਈ। ਹਾਂਜੀ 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 ਤਿਆਰ ਕਰਕੇ ਦਿੰਦੇ।
ਠੀਕ ਹੈ ਜੀ। ਤੇ ਜੇ ਇੱਥੇ ਗੱਲ ਕਰੀਏ ਪਾਲਿਸ਼ ਵਗੈਰਾ ਦੀ, ਜਦੋਂ ਕਾਰਵਿੰਗ ਹੋ ਕੇ ਆ ਜਾਂਦਾ, ਹੈਂਡ ਹੈਂਡਮੇਡ ਹੀ ਆ ਗਿਆ ਤਾਂ ਸਾਰਾ ਜੀ।
ਹਾਂਜੀ ਬਾਈ ਜੀ। ਹਾਂਜੀ, ਹੈਂਡਮੇਡ ਸਾਰਾ ਕਾਰਵਿੰਗ ਹੋ ਕੇ ਜੀ, ਇਹ ਤੋਂ ਬਾਅਦ ਉਹਨੇ ਪਾਲਿਸ਼ ਤੇ ਹੈ।
ਠੀਕ ਹੈ ਜੀ।
ਇਹ ਸਿਲਰ ਹੋ ਰਿਹਾ ਜੀ ਪ੍ਰੋਡਕਟ ਤੇ।
ਠੀਕ ਹੈ ਜੀ।
ਹਾਂ, ਇਹ ਸਾਰੀ ਪੀਯੂ ਪਾਲਿਸ਼ ਹੋ ਰਹੀ ਹੈ ਜੀ।
ਜੀ, ਮਤਲਬ ਸਾਰਾ ਇੱਥੋਂ ਡਾਇਰੈਕਟ ਪਾਲਿਸ਼ ਹੋ ਕੇ ਮਤਲਬ ਕਸਟਮਰ ਦੇ ਘਰ ਦਾ ਸ਼ਿੰਗਾਰ ਚੀਜ਼ ਬਣਦੀ ਹੈ ਜਾ ਕੇ।
ਡਾਇਰੈਕਟ ਡਾਇਰੈਕਟ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਇੱਧਰ ਤੁਹਾਨੂੰ ਜਿਹੜੇ ਚੇਅਰ ਨੇ ਨਾ ਪਾਲਿਸ਼ ਹੋਈਆਂ, ਇਹ ਵੀ ਦਿਖਾ ਦਈਏ। ਜੋ ਮਤਲਬ ਕੁਆਲਿਟੀ ਉਹਦੇ ਨਾਲੋਂ ਦੇਖੋ ਤੁਸੀਂ ਚੌਂਕ ਪੈਂਦੀ ਹੈ ਨਾ ਬਰਾਬਰ, ਬਹੁਤ ਸੋਹਣੇ ਤਰੀਕੇ ਨਾਲ। ਇਹਦਾ ਫਾਈਨਲ ਮੱਲਾ ਰਹਿੰਦਾ ਕੋਟ ਕੇ ਫਾਈਨਲ ਹੋ ਚੁੱਕਾ ਹਜੇ?
ਨਾ ਨਾ ਨਾ, ਇਹ ਤਾਂ ਸਿੱਲਰ ਆ ਬਾਈ, ਮੈਂ ਉਹੀ ਕਹਿਣ ਲੱਗਿਆ ਜੀ, ਤਾਂ ਸਿੱਲਰ ਹੈ ਜੀ।
ਠੀਕ ਹੈ ਜੀ।
ਇਹ ਤਾਂ ਪਹਿਲਾ ਸਿੱਲਰ ਵੱਜਿਆ ਇਹਦੇ।
ਦੇਖੋ ਜੀ, ਫਿਰ ਮਤਲਬ ਐਂਡ ਤੇ ਰਿਜ਼ਲਟ ਕੀ ਆਉਣਾ ਪ੍ਰੋਡਕਟ ਦਾ ਹਨਾ ਜੀ।
ਉਹ ਉਹ ਹਾਂਜੀ ਹਾਂਜੀ, ਇਹੀ ਲੱਗਦਾ ਜਿਵੇਂ ਫਾਈਨਲ ਹੋਇਆ ਹੁੰਦਾ।
ਬਿਲਕੁਲ ਜੀ, ਬਿਲਕੁਲ। ਤੇ ਇੱਧਰ ਵੀ ਬਾਈ ਜੀ ਫਿਰ ਤਿਆਰ ਹੋ ਰਿਹਾ, ਤਾਂ ਕਾਫੀ ਚੇਅਰਸ ਤਿਆਰ ਕਰ ਰੱਖੀਆਂ ਨੇ ਆਪਾਂ।
ਹਾਂਜੀ ਬਾਈ, ਇਹ ਸਾਰੀਆਂ ਇੱਕੋ ਨਾਲ ਦੀ ਚਾਰ ਸੌ ਚੇਅਰ ਤਿਆਰ ਹੋ ਰਹੀ ਹੈ।
ਠੀਕ ਹੈ ਜੀ।
ਇਹ ਆਪਣੇ ਮੌੜ ਰੋਡ ਤੇ ਪੈਲਸ ਬਣ ਰਿਹਾ ਜੀ, ਇਹ ਸਾਰਾ ਮਾਲ ਉਹਦਾ ਤਿਆਰ ਹੋ ਰਿਹਾ।
ਠੀਕ ਹੈ ਜੀ।
ਹਾਂ, ਉਹ ਵੀ ਸਾਰਾ ਟਾਹਲੀ 'ਚ ਹੈ ਤੇ ਸਾਰਾ ਪੀਯੂ ਪਾਲਿਸ਼ ਦਵਾਂਗੇ।
ਪੀਜੂ ਪਾਲਿਸ਼ ਹੈ ਜੀ,
ਸਾਰੀ ਟਾਹਲੀ ਦੇਖੋ ਤੁਸੀਂ ਪੂਰੀ ਐ ਰੇਸ਼ੇ ਪੂਰੇ।
ਪੂਰੇ ਰੇਸ਼ੇ ਰੂਸ਼ੇ ਹੈ ਨਾ ਬਾਈ, ਇੱਕ ਨੰਬਰ।
ਹਾਂ, ਇਹ ਯਾ
ਲਓ ਵੀ ਦੋਸਤੋ, ਮਤਲਬ ਟੀਮ ਵੀ ਬਾਈ ਕੋਲੇ ਇੰਨੀ ਕੁ ਜ਼ਿਆਦਾ ਹੈਗੀ ਵੀ ਜਿੰਨਾ ਮਰਜ਼ੀ ਵੱਡਾ ਆਰਡਰ ਆ ਸਭ ਤਿਆਰ ਹੈ।
ਟਾਈਮ ਤੇ ਪਕਾ ਦਾਂਗੇ ਬਾਈ।
ਠੀਕ ਹੈ ਬਾਈ ਜੀ।
ਇਹ ਸਰ ਇਹਦਾ ਬ੍ਰਾਂਡ ਦਾ ਫਰਕ ਹੁੰਦਾ, ਤੁਸੀਂ ਕੋਈ ਵੀ ਚੀਜ਼ ਬ੍ਰਾਂਡ 'ਚ ਮਾਰੋਗੇ ਨਾ, ਉਹਦੀ ਫੀਲ ਤੁਹਾਨੂੰ ਅਲੱਗ ਹੀ ਦਊ।
ਤੇ ਬਿਲਕੁਲ ਜੀ,
ਆਪਾਂ ਨੂੰ ਕਈ ਵਾਰ ਸਟਾਰਟਿੰਗ 'ਚ ਦੇਖਣ 'ਚ ਲੱਗ ਸਕਦਾ, ਪਰ ਜਿਹੜਾ ਬ੍ਰਾਂਡ ਆ ਉਹ ਲੰਬਾ ਚੱਲੂਗਾ।
ਉਹ ਲੰਬਾ ਚੱਲੂਗਾ।
ਜਿਹੜੀ ਦੇਸੀ ਪਾਲਿਸ਼ ਆ ਬਾਜ਼ਾਰ 'ਚ ਸੈਂਡਿੰਗ ਸਿੱਲਰ, ਕੱਚੀ ਸਿੱਲਰ ਵਾਲੀ ਮਾਰ ਦਿੰਦੇ ਆ, ਉਹ ਸਾਲ ਦੋ ਸਾਲਾਂ ਬਾਅਦ ਆਪਦਾ ਰੂਪ ਰੰਗ ਛੱਡ ਜਾਂਦੀ ਹੈ। ਇਹ ਦਸ ਵੀਹ ਸਾਲਾਂ ਹੀ ਚੱਲਣੀ ਹੈ, ਜਿਵੇਂ ਮਰਜ਼ੀ ਇਹਨੂੰ ਫਿਰ ਉੱਪਰ ਦੇ ਉੱਪਰ ਫਿਰ ਕੋਟਿੰਗ ਕਰ ਲਓ, ਕੋਈ ਦਿੱਕਤ ਆ ਜੇ, ਦੋ ਸਕ੍ਰੈਚ ਪੈ ਜਾਣ ਪੰਜ ਦਸ ਸਾਲਾਂ ਬਾਅਦ, ਇਹ ਰਿਪੇਅਰੇਬਲ ਵੀ ਹੈਗੀ।
ਠੀਕ ਹੈ ਜੀ। ਠੀਕ ਜੀ। ਬਾਈ ਇੱਕ ਹੁਣ ਮੇਨ ਗੱਲ ਕੀ ਹੁੰਦੀ ਹੈਗੀ, ਮੰਨ ਲਓ ਮੈਂ ਤੁਹਾਡੇ ਤੋਂ ਕੰਮ ਕਰਾਉਣਾ ਤੇ ਫਿਰ ਤੁਹਾਡੀ ਟੀਮ ਜਾਂਦੀ ਹੈ ਸਾਰਾ ਨਾਪ ਵਗੈਰਾ ਲੈ ਕੇ ਆਉਣ ਦਾ, ਸਾਰਾ ਸਿਲੈਕਸ਼ਨ ਕਰਾ ਕੇ ਲਿਆਉਣਾ, ਮਤਲਬ ਘਰੇ ਹੀ ਇਨ ਮਤਲਬ ਜੇ ਕਹਿ ਦਈਏ ਬੰਦੇ ਦੇ ਘਰੇ ਬੈਠੇ ਨੂੰ ਸਰਵਿਸ ਮਿਲ ਜੂਗੀ।
ਹੂੰ ਹਾਂਜੀ ਬਾਈ ਜੀ, ਹਾਂਜੀ ਹਾਂਜੀ, ਸਿਲੈਕਟ ਸਰਵਿਸ ਮਿਲਦੀ ਹੈ ਬਾਈ ਸਾਰੀ ਉਹਦਾ।
ਠੀਕ ਹੈ ਜੀ। ਤੇ ਟਾਈਮ, ਹਾਂਜੀ, ਟਾਈਮ ਪੀਰੀਅਡ ਕਿੰਨਾ ਕੁ ਲੱਗ ਜਾਂਦਾ ਜੀ ਅੱਜ ਆਰਡਰ ਦੇ ਵਿੱਚ?
ਹਾਂਜੀ ਬਾਈ, ਟਾਈਮ ਨਾ ਪ੍ਰੋਡਕਟ ਟੂ ਪ੍ਰੋਡਕਟ ਵੈਰੀ ਕਰਦਾ। ਜੇ ਆਪਾਂ ਇਕੱਲੇ ਸੋਫੇ ਫੁੱਲ ਭਰਾਈ ਵਾਲੇ ਲੈਣੇ ਨੇ, ਉਹ ਤਾਂ ਅਸੀਂ ਪੱਚੀ ਤੋਂ ਤੀਹ ਦਿਨ ਚ ਡਿਲੀਵਰ ਕਰ ਦਿੰਦੇ ਹਾਂ।
ਠੀਕ ਹੈ। ਠੀਕ ਹੈ ਜੀ।
ਜੇ ਹੁਣ ਕੰਮ ਆਪਣਾ ਵਿਨੀਅਰ 'ਚ ਹੈ, ਉਹ ਪੰਤਾਲੀ ਕੁ ਦਿਨ ਖਾਂਦਾ।
ਠੀਕ ਹੈ ਜੀ।
ਜੇ ਹੁਣ ਸਾਗਵਾਨ ਦਾ ਕੰਮ ਆ ਜੇ, ਕਢਾਈ ਵਾਲਾ ਆ ਜੇ, ਉਹ ਸੱਠ ਤੋਂ ਨੱਬੇ ਦਿਨ ਤੇ ਆ ਜਾਂਦੀ ਹੈ। ਕੰਮ ਦੇ ਹਿਸਾਬ ਨਾਲ ਟਾਈਮ ਬਦਲਦਾ ਰਹਿੰਦਾ, ਉਸ ਹਿਸਾਬ ਨਾਲ ਚੱਲਦਾ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ।
ਸ਼ੁਕਰੀਆ ਬਾਈ,
ਲਓ ਵੀ ਦੋਸਤੋ, ਜੇਕਰ ਨਾ ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਮਤਲਬ ਸਭ ਤੋਂ ਵੱਡੀ ਗੱਲ ਕੀ ਹੈ ਨਾ ਵੀ ਜਿਹੜਾ ਫੈਕਟਰੀ ਦੇ ਵਿੱਚ ਮਾਲ ਤਿਆਰ ਹੁੰਦਾ, ਤੁਸੀਂ ਆਪਣੇ ਅੱਖੀ ਦੇਖ ਸਕਦੇ ਹੋ ਕਿਹੜੀ ਪਲਾਈ ਲੱਗੀ ਆ, ਕਿਹੜੀ ਲੱਕੜ ਲੱਗੀ ਆ, ਕਿਹੜੀ ਪਾਲਿਸ਼ ਹੋਈ ਆ, ਕਿਸ ਤਰ੍ਹਾਂ ਦੀ ਤੁਹਾਡੇ ਕਾਰਵਿੰਗ ਹੋਈ ਹੋਈ ਆ। ਜੋ ਵੀ ਪ੍ਰੋਡਕਟ ਦੀ ਤੁਸੀਂ ਓਰੀਜਨੈਲਿਟੀ ਦੇਖਣੀ ਆ, ਬਾਈ ਦੀ ਫੈਕਟਰੀ ਆ ਕੇ ਵੀ ਦੇਖ ਸਕਦੇ ਹੋ। ਸਭ ਤੋਂ ਵੱਡੀ ਗੱਲ ਬਾਈ ਕਹਿੰਦਾ ਚਾਹੇ ਵੀਡੀਓ ਮੰਗਾ ਲਓ, ਡੇਲੀ ਦੀ ਡੇਲੀ ਵੀਡੀਓ ਵੀ ਭੇਜਦੇ ਰਹਾਂਗੇ। ਤੇ ਵਧੀਆ ਪ੍ਰੋਡਕਟ ਲੈਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਵੀ ਦਿੱਤਾ ਹੈਗਾ, ਐਡਰੈਸ ਵੀ ਦਿੱਤਾ ਹੋਇਆ, ਤੁਸੀਂ ਵੇਟ ਵੀ ਕਰ ਸਕਦੇ ਹੋ। ਹੋਰ ਕੋਈ ਵੀ ਕੁਐਰੀ ਆ, ਨੰਬਰ ਤੇ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ। ਧੰਨਵਾਦ ਜੀ, ਧੰਨਵਾਦ।
thank you by.